ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਫੋਲੋ ਜ਼ਰੂਰ ਕਰ ਲਿਓ। ਅਸਲੀ ਨਕਲੀ ਦੁੱਧ ਦੀ ਪਛਾਣ ਬਾਰੇ ਵੀ ਆਪਾਂ ਦੱਸਦੇ ਰਹਿੰਦੇ ਹਾਂ ਅਤੇ ਆਪਾਂ ਤੁਹਾਨੂੰ ਡੰਗਰਾਂ ਦੀਆਂ ਬਿਮਾਰੀਆਂ ਬਾਰੇ ਵੀ ਥੋੜ੍ਹੀ ਜਾਣਕਾਰੀ ਦੇਵਾਂਗੇ ਜਿੰਨੀ ਸਾਨੂੰ ਹੈਗੀ। ਆਪਾਂ ਫਾਸਫੋਰਸ ਦਾ ਇੰਜੈਕਸ਼ਨ ਲਾਉਣ ਲੱਗੇ ਹਾਂ। ਆਪਣੀ ਇੱਕ ਮੱਝ ਸੂਈ ਸੀਗੀ, ਇੱਕ ਤਾਂ ਉਹ ਧਰਤੀ 'ਤੇ ਜੀਭਾਂ ਮਾਰ ਰਹੀ ਤੀ, ਇੱਕ ਉਹ ਪੂਰੇ ਦੁੱਧ 'ਤੇ ਆ ਨਹੀਂ ਤੀ ਰਹੀ, ਉਹਦੀ ਘਾਟਾਂ ਸੀਗੀਆਂ। ਆਪਾਂ ਫਾਸਫੋਰਸ ਦਾ ਇੰਜੈਕਸ਼ਨ ਲਿਆਂਦਾ 100 ml, ਇਹ 20-20 ml ਕਰਕੇ ਲਗਾਤਾਰ 5 ਦਿਨ ਆਪਾਂ ਨੇ ਉਹਦੇ ਇੰਜੈਕਸ਼ਨ ਲਾਉਣੇ ਆ। ਇਹਦੇ ਨਾਲ ਉਹ ਪੂਰੇ ਦੁੱਧ 'ਤੇ ਆ ਜੂ, ਧਰਤੀ 'ਤੇ ਜੀਭਾਂ ਮਿੱਟੀ 'ਤੇ ਮਾਰ ਰਹੀ ਤੀ, ਉਹ ਵੀ ਹਟ ਜੂ ਜੋ ਇਹਨੂੰ ਫਾਸਫੋਰਸ ਦੀ ਕਮੀ ਸੀਗੀ। ਅਤੇ ਆਪਾਂ ਇੱਕ ਇੰਜੈਕਸ਼ਨ ਲਿਆਂਦਾ ਹੈ ਵਿਟਾਮੋਰ ਐਚ ਦਾ। ਇਹ ਇੰਜੈਕਸ਼ਨ ਆਪਾਂ ਸੂਣ ਵਾਲੇ ਪਸ਼ੂ ਦੇ ਵੀ ਲਾ ਸਕਦੇ ਹਾਂ। ਆਪਣੀ ਇੱਕ ਸੂਣ ਵਾਲੀ ਝੋਟੀ ਆ ਜਿਹਦਾ 2 ਮਹੀਨੇ ਰਹਿੰਦੇ, ਆਪਾਂ ਨੇ ਉਹਦੇ 10-10 ਦਿਨ ਦੇ ਗੈਪ ਨਾਲ ਅਤੇ ਹਫ਼ਤੇ ਹਫ਼ਤੇ ਦੇ ਗੈਪ ਨਾਲ ਆਪਾਂ ਇਹ 6 ਇੰਜੈਕਸ਼ਨ ਲਾ ਸਕਦੇ ਹਾਂ, ਮਤਲਬ 10-10 ml ਦੇ 6। ਆਪਾਂ 30 ml ਦੀ ਵੈਲ ਲਿਆਏ ਹਾਂ, ਇਹਦੇ ਤਿੰਨ ਇੰਜੈਕਸ਼ਨ ਬਣ ਜਾਣੇ ਆ। ਇਹ 'ਚ ਵਿਟਾਮਿਨ H, A, D3 vitamin ਹੁੰਦੇ ਆ। ਇਹਦੇ ਨਾਲ ਉਹ ਲੇਵਾ ਪੂਰਾ ਵਧੀਆ ਕੱਢੂਗੀ। ਜਿੱਦਾਂ ਤੁਸੀਂ ਕੋਈ ਪਸ਼ੂ ਵੇਚਣਾ, ਉਹਦੇ ਵੀ ਆਪਾਂ 2 ਮਹੀਨੇ ਪਹਿਲਾਂ, ਮਹੀਨਾ ਪਹਿਲਾਂ, ਚਾਹੇ 20 ਦਿਨ ਰਹਿੰਦੇ ਆ, ਬਸ ਉਹੀ ਹਫ਼ਤੇ ਹਫ਼ਤੇ ਦੀਆਂ ਜਿੰਨੀਆਂ ਡੋਜ਼ਾਂ ਪੂਰੀਆਂ ਹੋ ਸਕਦੀਆਂ ਆਪਾਂ ਕਰ ਸਕਦੇ ਹਾਂ। ਇਹਦੇ ਨਾਲ ਉਹਦੀ ਲਿਓਟੀ ਦੀ ਮਤਲਬ ਬਹੁਤ ਵਧੀਆ ਆਕਾਰ ਬਣੂਗਾ। ਵਿਟਾਮਿਨ ਐਚ ਹੁੰਦਾ ਇਹਦੇ ਵਿੱਚ। ਤੁਹਾਡਾ ਜੋ ਪਸ਼ੂ ਵੇਚਣਾ, ਉਹਦਾ ਰੇਟ ਵਧੀਆ ਲੱਗ ਸਕੂ, ਉਹਦੀ ਲਿਓਟੀ ਦਾ ਸਾਈਜ਼ ਬਹੁਤ ਪ੍ਰੋਪਰ ਬਣੂਗਾ। ਅਤੇ ਜਿੱਦਾਂ ਆਪਣੀ ਇੱਕ ਝੋਟੀ ਆ ਆਹ ਵਾਲੀ, ਇਹਦੀ ਬੱਚੇਦਾਨੀ ਦੀ ਥੋੜ੍ਹੀ ਗਰੋਥ ਘੱਟ ਆ। ਇਹ 18 ਮਹੀਨੇ ਦੀ ਝੋਟੀ ਹੋ ਗਈ। ਆਪਾਂ ਨੇ ਇਹਦੀ AI ਕਰਾਉਣੀ ਤੀ, ਪਰ ਜਦੋਂ ਆਪਾਂ ਨੇ ਇਹਦੀ ਬੱਚੇਦਾਨੀ ਚੈੱਕ ਕਰੀ, ਉਹਦੀ ਥੋੜ੍ਹੀ ਗਰੋਥ ਘੱਟ ਆ। ਮਿਨਰਲ ਆਪਾਂ ਪੂਰੇ ਪਾ ਰਹੇ ਹਾਂ, ਪਰ 100 'ਚੋਂ ਇਹ 70-75% ਬੱਚੇਦਾਨੀ ਦੀ ਗਰੋਥ ਹੋਈ ਆ, ਜਿਹੜੀ ਹੁਣ 20-25% ਇਹਦੀ ਰਹਿ ਗਈ। ਇਹਦੇ ਆਪਾਂ ਹੁਣ ਇਹ 2 ਮਹੀਨੇ ਇੰਜੈਕਸ਼ਨ ਲਾਵਾਂਗੇ। ਆਪਾਂ ਨੇ 10-10 ਦਿਨ ਦੇ ਗੈਪ ਨਾਲ ਇਹਦੇ 6 ਇੰਜੈਕਸ਼ਨ ਲਾ ਦੇਣੇ। ਧੰਨਵਾਦ।